ਅਨੇ ਸੱਜਿਆ ਗਾਂਜੀ ਸਾਰਿਆਂ ਨੂੰ ਇੱਕ ਗੱਲ ਥੋੜਾ ਮੈਂ ਸਾਰਿਆਂ ਨਾਲ ਸ਼ੇਅਰ ਕਰਨੀ ਚਾਹਨਾ ਇੱਕ ਇਨਸੀਡੈਂਟ ਹੋਇਆ ਸੀਗਾ ਹਵੇਲੀ ਚਲੰਦਰ ਅਸੀਂ ਉੱਥੇ ਇੱਕ ਇਵੈਂਟ ਸ਼ੂਟ ਕਰਨ ਲਈ ਗਏ ਸੀ ਅਸੀਂ ਜਿੱਦਾਂ ਉੱਥੇ ਪਹੁੰਚੇ ਡੈਕੋਰ ਕਰਮ ਸ਼ੂਟ ਕਰਨ ਤੋਂ ਬਾਅਦ ਅਸੀਂ ਉੱਥੇ ਸਾਈਟ ਤੇ ਸੋਫਾ 'ਤੇ ਬਹਿ ਗਏ ਉਹਨਾਂ ਦਾ ਇੱਕ EMPLOYE ਸਾਡੇ ਕੋਲ ਆਇਆ ਉਹਨਾਂ ਨੇ ਸਾਨੂੰ ਕਿਹਾ ਕਿ ਤੁਸੀਂ ਇੱਥੇ ਬਹਿ ਨਹੀਂ ਸਕਦੇ ਫੋਟੋਗ੍ਰਾਫਰਸ ਨੂੰ ਇੱਥੇ ਬਹਿਣਾ ਅਲਾਉਡ ਨਹੀਂ ਹੈਗਾ ਕਿਉਂ ਅਸੀਂ ਘਰੇ ਆ ਇਹਨਾਂ ਸੀ 12-12 ਘੰਟੇ ਉੱਥੇ ਖੜੇ ਰਹੀਏ ਉਸ ਤੋਂ ਬਾਅਦ ਸਾਡੇ ਜਿਹੜੇ ਅਸਿਸਟੈਂਟ ਸੀਗੇ ਉਹ ਤੇ ਲਾਈਟ ਫਿਟ ਵਗੈਰਾ ਕਰ ਰਹੇ ਸੀ ਉਹਨਾਂ ਨੂੰ ਕਹਿੰਦੇ ਵੀ ਤੁਸੀਂ ਇੱਥੇ ਲਾਈਟਸ ਨਹੀਂ ਲਗਾ ਸਕਦੇ ਫੋਟੋਗ੍ਰਾਫਰਸ ਉੱਥੇ ਲਗਾਉਣੀਆਂ ਲਾਈਟਸ ਵੀ ਅਲਾਉਡ ਨਹੀਂ ਹੈਗੀਆਂ ਉਸ ਤੋਂ ਬਾਅਦ ਇੱਕ ਹੋਰ ਕਹਿੰਦੇ 나 ਤੁਹਾਨੂੰ ਇੱਥੇ ਖਾਣਾ ਅਲਾਉਡ ਹੈ 나 ਤੁਹਾਨੂੰ ਇੱਥੇ ਬਹਿਣਾ ਅਲਾਉਡ ਹੈ 나 ਤੁਹਾਨੂੰ ਲਾਈਟਸ ਲਗਾਉਣੀਆਂ ਅਲਾਉਡ ਹੈ ਤਾਂ ਤੁਸੀਂ ਸਾਨੂੰ ਉੱਥੇ ਫੋਟੋਗ੍ਰਾਫੀ ਕਰਨ ਨੂੰ ਅਲਾਉਡ ਹੀ ਕਿਉਂ ਕਰ ਦਿਓ ਫੋਟੋਗ੍ਰਾਫੀ ਤੇ ਬੈਨ ਕਰਾ ਦਿਓ ਉੱਥੇ ਇੱਕ ਬੋਰਡ ਲਗਾ ਦਿਓ ਵੀ ਫੋਟੋਗ੍ਰਾਫਰਸ ਆਰ ਨਾਟ ਅਲਾਉਡ ਇਨ ਦਿਲੰਦਰ ਹਵੇਲੀ ਤੁਹਾਨੂੰ ਤੁਹਾਡੀ ਾਕਾਤ ਪਤਾ ਚੱਲ ਜੂਗੀ ਕਿ ਤੁਹਾਡਾ ਕੰਮ ਸਾਡੇ ਕਰਕੇ ਚੱਲਦਾ ਸਾਡਾ ਕੰਮ ਤੁਹਾਡੇ ਕਰਕੇ ਨਹੀਂ ਚੱਲਦਾ ਟੈਂਟ 'ਚ ਵੀ ਵਿਆਹ ਹੁੰਦਾ ਹੋਊਗਾ ਨਾ ਫੋਟੋਗ੍ਰਾਫਰ ਫੇਰ ਵੀ ਕਮਾ ਕੇ ਖਾ ਲੂਗਾ ਜਿੱਦਣ ਫੋਟੋਗ੍ਰਾਫਰ ਤੁਹਾਡੀ ਹਵੇਲੀਆਂ ਜਾ ਕੇ ਸ਼ੂਟ ਕਰਨਾ ਬੰਦ ਕਰ ਦੇਣਗੇ ਨਾ ਕਬੂਤਰ ਬੋਲਣਗੇ ਕਬੂਤਰ ਉੱਥੇ ਚੱਕਰਾਂਜੀ ਨਾਮ ਨੇ ਹਵੇਲੀਆਂ ਸੀ ਸ਼ੂਟ ਕਰਦੇ ਆ ਇਹਨਾਂ ਦੀ ਬਿਲਕੁਲ ਇਹਨਾਂ ਦੇ ਰੈਸਟੋਰੈਂਟਸ ਹੋ ਗਏ ਆ ਪੈਲੇਸ ਹੋ ਗਏ ਆ ਅਸੀਂ ਸ਼ੂਟ ਕਰਾਂਗੇ ਟਾਈਮ ਇਹਨਾਂ ਦੀ ਉਹ ਹੋएगी ਐਡਵਰਟਾਈਜ਼ਮੈਂਟ ਜੇ ਅਗਰ ਅਸੀਂ ਨਹੀਂ ਜਾਵਾਂਗੇ ਕਿਸੇ ਵੀ ਫਿਰ ਬੈਠੇ ਰਹੋ ਫਿਰ ਫੋਟੋਗ੍ਰਾਫਰਸ ਕਰਕੇ ਹੀ ਜਿੰਨੇ ਵੀ ਰਿਜ਼ੋਰਟਸ ਹੁੰਦੇ ਆ ਜਿੰਨੀ ਵੀ ਲੋਕੇਸ਼ਨਸ ਨੇ ਜਿੱਥੇ ਸ਼ੂਟ ਹੁੰਦਾ ਨਾ ਉਹ ਫੋਟੋਗ੍ਰਾਫਰਸ ਕਰਕੇ ਫ੍ਰੀ ਐਡਵਰਟਾਈਜ਼ਮੈਂਟ ਹੁੰਦੀ ਆ ਤੁਹਾਡੀ ਸਾਡੀ ਐਡਵਰਟਾਈਜ਼ਮੈਂਟ ਤੁਹਾਡੇ ਕਰਕੇ ਨਹੀਂ ਹੁੰਦੀ ਅਸੀਂ ਨਾ ਤਾਂ ਭੁੱਖੇ ਆ ਵੀ ਤੁਹਾਡੇ ਉੱਥੇ ਆ ਕੇ ਰੈਸਟੋਰੈਂਟ ਚ ਸਾਨੂੰ ਖਾਣ ਨੂੰ ਮਿਲੂਗਾ ਨਾ ਦੀ ਰੋਟੀ ਦੇ ਭੁੱਖੇ ਨਾ ਪਰ ਮੈਨੂੰ ਗੱਲ ਦੱਸੋ ਵੀ ਐਦਾਂ ਹੋ ਸਕਦਾ ਕਿ 10 12 ਘੰਟੇ ਲਗਾਤਾਰ ਖੜੇ ਰਹਿਣਾ ਔਰ ਉਸ ਤੋਂ ਬਾਅਦ ਨਾ ਖਾਣਾ ਕੋਈ ਬੰਦਾ ਕੰਮ ਕਰ ਸਕਦਾ ਇਸ ਤਰ੍ਹਾਂ ਫੋਟੋਗ੍ਰਾਫਰ ਆਰਟਿਸਟ ਹੁੰਦੇ ਆ ਲੇਬਰ ਨਹੀਂ ਹੁੰਦੀ ਮਜ਼ਦੂਰ ਨਹੀਂ ਹੁੰਦੇ ਮਜ਼ਦੂਰ ਵੀ ਹਰ 4 ਘੰਟੇ ਬਾਅਦ 5 ਘੰਟੇ ਬਾਅਦ ਬ੍ਰੇਕ ਲਾ ਕੇ ਕੁਝ ਖਾਂਦਾ ਤਾਂ ਫੋਟੋਗ੍ਰਾਫਰਸ ਮਸ਼ੀਨ ਨਹੀਂ ਹੈਗੇ ਰਿਸਪੈਕਟ ਕਰੋ ਫੋਟੋਗ੍ਰਾਫਰਸ ਦੀ ਤੇ ਮੈਂ ਆਪਣੇ ਸਾਰੇ ਫੋਟੋਗ੍ਰਾਫਰਸ ਵੀਰ ਨੂੰ ਸਿਰਫ ਇੱਕ ਰਿਕਵੈਸਟ ਕਰਨਾ ਚਾਹੁੰਦਾ ਕਿ ਇਹ ਵੀਡੀਓ ਨੂੰ ਜ਼ਰੂਰ ਸ਼ੇਅਰ ਕਰੋ ਆਪਣੀ ਰਿਸਪੈਕਟ ਨੂੰ ਉੱਪਰ ਰੱਖੋ ਜੇ ਐਦਾਂ ਕੁਝ ਵੀ ਹੁੰਦਾ ਕੋਈ ਵੀ ਇਨਸੀਡੈਂਟ ਹੁੰਦਾ ਨਾਲ ਦੀ ਨਾਲ ਵੀਡੀਓ ਸ਼ੇਅਰ ਕਰੋ ਤੇ ਉਸ ਜਗ੍ਹਾ ਤੇ ਸ਼ੂਟ ਕਰਨਾ ਮਨਾ ਕਰੋ ਕਰੋ ਲੁਧਿਆਣਾ ਦੇ ਵਿੱਚ ਅੱਜ ਤਾਂ ਦੋ ਤਿੰਨ ਹੋਟਲਸ ਹੈਗੇ ਆ ਜੋ ਅੱਜ ਬੰਦ ਹੋ ਚੁੱਕੇ ਆ ਕਿਉਂਕਿ ਉਹਨਾਂ ਨੇ ਤਾਂ ਹਵੇਲੀ ਵਾਲਿਆਂ ਨੂੰ ਵੀ ਪਤਾ ਲੱਗਣਾ ਚਾਹੀਦਾ ਵੀ ਜੇ ਫੋਟੋਗ੍ਰਾਫਰ ਇੱਕਾ ਹੋ ਜਵੇ ਤਾਂ ਥੋੜਾ ਵੀ ਕੰਮ ਖਤਮ ਹੋ ਸਕਦਾ ਤਾਂ ਜ਼ਰੂਰ ਇਸ ਵੀਡੀਓ ਨੂੰ ਸ਼ੇਅਰ ਕਰੋ ਆਪਣੀ ਰਿਸਪੈਕਟ ਨੂੰ ਉੱਪਰ ਰੱਖੋ ਸ਼ੂਟ ਕਰਨਾ ਮਨਾ ਕਰਦਿਆ ਕਰੋ ਇਹ ਜੀ ਜਗ੍ਹਾ ਤੇ ਉਹਨਾਂ ਨੂੰ ਤਾਂ ਹੀ ਪਤਾ ਚੱਲਣਾ